ਪੰਜਾਬ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹੱਥ ਲੱਗੀ ਜਦੋਂ ਇੱਕ ਨਾਮਵਰ ਗੈਂਗਸਟਰ ਬਿਕਰਮਜੀਤ ਸਿੰਘ ਉਰਫ ਵਿੱਕੀ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ A G T F anti gangster task force ਵੱਲੋਂ ਅੱਜ ਬਿਕਰਮਜੀਤ ਸਿੰਘ ਉਰਫ ਵਿੱਕੀ ਨੂੰ ਕਾਬੂ ਕੀਤਾ ਗਿਆ, ਜਿਸ ਪਾਸੋਂ ਇੱਕ ਵਿਦੇਸ਼ੀ ਪਿਸਟਲ, ਛੇ ਜਿੰਦਾ ਕਾਰਤੂਸ ਅਤੇ ਇੱਕ ਫੋਰਚੂਨਰ ਗੱਡੀ ਬਰਾਮਦ ਹੋਈ ਹੈ। ਦੱਸ ਦਈਏ ਕਿ ਇਹ ਗੈਂਗਸਟਰ ਜਿਹੜਾ ਲਾਰੈਂਸ ਬਿਸ਼ਨੋਈ ਗਰੁੱਪ ਅਤੇ ਗੋਲਡੀ ਬਰਾੜ ਦਾ ਖਾਸ ਬੰਦਾ ਦੱਸਿਆ ਜਾਂਦਾ ਸੀ, ਜਿਸ ਦੇ ਪਾਕਿਸਤਾਨ ਨਾਲ ਸੰਬੰਧ ਦੱਸੇ ਜਾਂਦੇ ਸੀ। ਪਾਕਿਸਤਾਨ ਦੀ ਖੁਫੀਆ ਏਜੰਸੀ ਨਾਲ ਇਸ ਦੇ ਸੰਬੰਧ ਸਨ ਔਰ ਇਸ ਦੇ ਉੱਪਰ ਵੀਹ ਤੋਂ ਵੱਧ ਕੇਸ ਜਿਹੜੇ ਵੱਖ-ਵੱਖ ਜਗ੍ਹਾਵਾਂ ਤੇ ਜਿਹੜੇ ਰਜਿਸਟਰਡ ਦੱਸੇ ਜਾ ਰਹੇ ਹਨ। ਇਸ ਇਸ ਸੰਬੰਧੀ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਜੀ ਵੱਲੋਂ ਦੱਸਿਆ ਗਿਆ ਕਿ ਇਹ ਬਹੁਤ ਹੀ ਨਾਮਵਰ ਗੈਂਗਸਟਰ ਸੀ ਔਰ ਕਈ ਕੇਸਾਂ ਵਿੱਚ ਲੋੜੀਂਦਾ ਸੀ। ਇਸ ਦੇ ਪਾਕਿਸਤਾਨ ਨਾਲ ਸੰਬੰਧ ਸਨ ਔਰ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦਾ ਖਾਸ ਬੰਦਿਆਂ ਵਿੱਚੋਂ ਮੰਨਿਆ ਜਾਂਦਾ ਬਿਕਰਮਜੀਤ ਸਿੰਘ ਉਰਫ ਵਿੱਕੀ ਨੂੰ ਅੱਜ A G T F ਦੀ ਟੀਮ ਵੱਲੋਂ ਕਾਬੂ ਕੀਤਾ ਗਿਆ।
ਪੰਜਾਬ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ, ਜਦੋਂ ਕਿ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਗੈਂਗ ਦੇ ਟੌਪ ਆਪਰੇਟਿਵ ਵਿਕਰਮਜੀਤ ਵਿੱਕੀ ਨੂੰ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ। ਵਿਕਰਮਜੀਤ ਵਿੱਕੀ ਵੀਹ ਤੋਂ ਜ਼ਿਆਦਾ ਸੈਂਸੇਸ਼ਨਲ ਕ੍ਰਾਈਮਸ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਦੇ ਵਿੱਚ murder, attempt to murder, extortions, even U A P A ਦੇ ਕੇਸਿਸ ਦੇ ਵਿੱਚ ਇਨਵੋਲਵ ਸੀਗਾ। ਇਸ ਦੀ ਕ੍ਰਾਸ ਬਾਰਡਰ ਸਮਗਲਿੰਗ ਦੇ ਵਿੱਚ ਇਨਵੋਲਵਮੈਂਟ ਤੇ ਪਾਕ ਏਜੰਸੀਆਂ ਨਾਲ ਹੈਂਡਲਰਸ ਦੇ ਥਰੂ ਇਸ ਦੇ ਕਲੋਜ਼ ਸੰਬੰਧ ਪਾਏ ਗਏ ਸੀਗੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਅੰਕਿਤ ਭਾਦੂ ਨੇ ਜਿਹੜਾ ਜਾਰਡਨ ਦਾ ਮਰਡਰ ਗੰਗਾਨਗਰ ਰਾਜਸਥਾਨ ਵਿੱਚ ਕਰਾਇਆ ਸੀਗਾ, ਉਸ ਦੇ ਵਿੱਚ ਵੀ ਇਹ ਵਿਕਰਮਜੀਤ ਵਿੱਕੀ ਇਨਵੋਲਵ ਸੀ। ਇਸ ਦੀ ਅਰੈਸਟ ਤੋਂ ਕਈ ਜਿਹੜੇ ਪਲਾਨਸ ਜਿਹੜੇ ਸੀਗੇ ਗੈਂਗਸਟਰਸ ਦੇ, ਉਹ ਅਵਰਟ ਹੋ ਗਏ। ਇਸ ਨੂੰ ਇਸ ਨੂੰ ਕੁਝ ਸਪੈਸੀਫਿਕ ਟਾਸਕ ਦਿੱਤੇ ਗਏ ਸੀਗੇ। ਅ, ਇਸ ਦੇ ਪੋਜ਼ੈਸ਼ਨ ਤੋਂ ਇੱਕ ਟੋਇਟਾ ਫੋਰਚੂਨਰ ਕਾਰ, ਤੀਹ ਬੋਰ ਚਾਈਨੀਜ਼ ਮਾਊਜ਼ਰ ਪਿਸਟਲ, ਅੱਠ ਲਾਈਵ ਰਾਉਂਡਸ ਬਰਾਮਦ ਹੋਏ ਹੈ ਤੇ investigations are ongoing to find out the forward and backward linkages. ਤੇ Punjab Police is fully committed as per the directives of Chief Minister Bhagwant Mann ji to eradicate organized crime from Punjab.